ਜਾ ਰਹੇ ਸਬਜ਼ੀ ਦੇ ਰੇਟਾਂ ਤੋਂ ਦੁਕਾਨਦਾਰ ਅਤੇ ਆਮ ਲੋਕ ਪਰੇਸ਼ਾਨ ਹੋ ਚੁੱਕੇ ਨੇ। ਸਬਜ਼ੀਆਂ ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਹੋ ਚੁੱਕਿਆ ਹੈ। ਟਮਾਟਰ ਦੇ ਰੇਟ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਰੇਟ ਨੇ ਰਿਕਾਰਡ ਤੋੜ ਦਿੱਤਾ ਹੈ। ਵੀਹ ਰੁਪਏ ਪ੍ਰਤੀ ਕਿਲੋ ਵਿਕਣ ਵਾਲਾ ਟਮਾਟਰ ਜਿਹੜਾ ਹੈ, ਉਹ ਇੱਕ ਸੌ ਵੀਹ ਰੁਪਏ ਕਿਲੋ ਹੁਣ ਵਿਕ ਰਿਹਾ ਹੈ। ਜੇਕਰ ਇਸੇ ਤਰ੍ਹਾਂ ਹੀ ਸਬਜ਼ੀਆਂ ਦੇ ਰੇਟਾਂ ਵੱਧਦੇ ਰਹੇ ਤੇ ਆਮ ਲੋਕਾਂ ਨੂੰ ਲੂਣ ਮਸਾਲੇ ਦੇ ਨਾਲ ਖਾ ਰੋਟੀ ਜਿਹੜੀ ਹੈ ਖਾਣੀ ਪਏਗੀ ਤੇ ਉਹ ਮਜਬੂਰ ਹੋ ਜਾਣਗੇ। ਆਮ ਲੋਕਾਂ ਅਤੇ ਦੁਕਾਨਦਾਰਾਂ ਨੇ ਸਰਕਾਰਾਂ ਨੂੰ ਅਪੀਲ ਕੀਤੀ ਹੈ ਤੇ India News Punjab ਦੇ ਨਾਲ ਵੀ ਇਹ ਵਿਸ਼ੇਸ਼ ਗੱਲਬਾਤ। ਸਬਜ਼ੀਆਂ ਦੇ ਰੇਟ ਜਿਹੜੇ ਨੇ ਫਿਕਸ ਹੋਣੇ ਚਾਹੀਦੇ ਨੇ, ਆਮ ਲੋਕਾਂ ਦੇ ਵੱਲੋਂ ਕਿਹਾ ਗਿਆ, ਕਿਉਂਕਿ ਇਹੋ ਹੀ ਸਬਜ਼ੀਆਂ ਜਦੋਂ ਕਿਸਾਨ ਦੇ ਖੇਤਾਂ ਦੇ ਵਿੱਚੋਂ ਮੰਡੀਆਂ 'ਚ ਪਹੁੰਚਦੀਆਂ ਹਨ ਤਾਂ ਇਹਨਾਂ ਸਬਜ਼ੀਆਂ ਦਾ ਰੇਟ ਪੰਜ ਤੋਂ ਦਸ ਰੁਪਏ ਪ੍ਰਤੀ ਕਿਲੋ ਹੁੰਦਾ ਹੈ, ਪਰ ਜਦ ਇਹੀ ਸਬਜ਼ੀਆਂ ਜਿਹੜਾ ਹੈ ਕਾਰਪੋਰੇਟ ਘਰਾਣਿਆਂ ਦੇ ਸਟੋਰਾਂ ਦੇ ਵਿੱਚ ਲੱਗ ਜਾਂਦੀਆਂ ਹਨ ਤਾਂ ਇਸ ਸਬਜ਼ੀਆਂ ਦੇ ਰੇਟ ਜਿਹੜੇ ਨੇ ਸੌ ਤੋਂ ਦੋ ਸੌ ਰੁਪਏ ਤੱਕ ਵੱਧ ਕੇ ਚਲੇ ਜਾਂਦੇ ਨੇ। ਗਰੀਬ ਮਜ਼ਦੂਰ ਅਤੇ ਆਮ ਲੋਕਾਂ ਦੇ ਵਾਸਤੇ ਸਬਜ਼ੀਆਂ ਖਰੀਦਣੀਆਂ ਹੁਣ ਮੁਸ਼ਕਲ ਹੋ ਜਾਂਦੀਆਂ ਨੇ।
ਲਗਾਤਾਰ ਜਿਸ ਤਰੀਕੇ ਨਾਲ ਮੌਸਮ ਚੇਂਜ ਹੁੰਦਾ ਜਾ ਰਿਹਾ, ਉਸ ਤਰ੍ਹਾਂ ਮਹਿੰਗਾਈ ਵੀ ਜਿਹੜੀ ਆ ਜ਼ੋਰ ਫੜਦੀ ਜਾ ਰਹੀ ਹੈ। ਜੇ ਸਬਜ਼ੀਆਂ ਦੀ ਗੱਲ ਕਰੀਏ ਤੇ ਸਬਜ਼ੀਆਂ ਦੇ ਰੇਟ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਜਿਸ ਤਰੀਕੇ ਨਾਲ ਟਮਾਟਰ ਦੀ ਗੱਲ ਕਰੀਏ ਤੇ ਟਮਾਟਰ ਅੱਜ ਦੀ ਡੇਟ 'ਚ ਇੱਕ ਸੌ ਵੀਹ ਰੁਪਏ ਤੱਕ ਪਹੁੰਚ ਚੁੱਕਾ ਵਾ। ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੀ ਗੱਲ ਸੀਗੀ ਕਿ ਤੀਹ ਰੁਪਏ ਤੋਂ ਸ਼ੁਰੂ ਹੋਇਆ ਸੀ, ਜੋ ਬਰਸਾਤਾਂ ਸ਼ੁਰੂ ਹੁੰਦੀਆਂ ਨੇ ਤੇ ਸੱਠ ਰੁਪਏ ਪਹੁੰਚ ਗਿਆ ਸੀ, ਪਰ ਅੱਜ ਜਿਹੜਾ ਵਾ ਉਹ ਅੱਜ ਇੱਕ ਸੌ ਵੀਹ ਰੁਪਏ ਕਿਲੋ ਹੋ ਗਿਆ। ਕਿਤੇ ਨਾ ਕਿਤੇ ਸਬਜ਼ੀਆਂ ਦੇ ਵਿੱਚ ਭਾਰੀ ਜਿਹੜਾ ਰੇਟਾਂ 'ਚ ਵਾਧਾ ਹੁੰਦਾ ਜਾਣ ਡਿਆ, ਜਿਸ ਤਰੀਕੇ ਨਾਲ ਲੋਕਾਂ ਦੀ ਜੇਬ ਦੇ ਉੱਤੇ ਵੱਡਾ ਡਾਕਾ ਪੈਂਦਾ ਨਜ਼ਰ ਆਉਂਦਾ। ਲੋਕ ਕਿਤੇ ਨਾ ਕਿਤੇ ਵਾਧੇ ਰੇਟਾਂ ਤੋਂ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਲੋਕਾਂ ਨੇ ਘਰਾਂ ਦੇ ਖਰਚੇ ਚਲਾਉਣੇ ਹੁੰਦੇ ਨੇ, ਰਸੋਈ ਨੂੰ ਮੇਨਟੇਨੈਂਸ ਕਰਨਾ ਹੁੰਦਾ। ਪਰ ਜਿਸ ਤਰੀਕੇ ਨਾਲ ਸਬਜ਼ੀ ਦੀ ਗੱਲ ਕਰੀਏ ਤੇ ਸਬਜ਼ੀ ਹਰ ਘਰ ਵਾਸਤੇ ਲਾਜ਼ਮੀ ਹੁੰਦੀ ਹੈ, ਭਾਵੇਂ ਉਹ ਕੋਈ ਗਰੀਬ ਹੋਵੇ, ਅਮੀਰ ਹੋਵੇ, ਪਰ ਉਹ ਸਬਜ਼ੀ ਨਾਲ ਹੀ ਰੋਟੀ ਖਾਂਦਾ। ਪਰ ਜਦੋਂ ਸਬਜ਼ੀਆਂ ਦੇ ਰੇਟ ਵੱਧ ਜਾਂਦੇ ਨੇ ਤੇ ਲੋਕ ਕਿਸ ਤਰੀਕੇ ਨਾਲ ਵੇਖਦੇ ਨੇ? ਸਾਡੇ ਨਾਲ ਇਸ ਵੇਲੇ ਸਬਜ਼ੀ ਵਾਲੀ ਦੁਕਾਨ ਤੇ ਖੜੇ ਆ ਅਸੀਂ ਮੰਡੀ ਦੇ ਵਿੱਚ, ਸਾਡੇ ਨਾਲ ਦੁਕਾਨ ਲੋਕ ਮੌਜੂਦ ਨੇ। ਅੱਜ ਭਾਜੀ, ਕਿਸ ਤਰੀਕੇ ਨਾਲ ਵੇਖ ਰਹੇ ਹੋ, ਅੱਜ ਰੇਟਾਂ ਦਾ ਕਿੰਨਾ ਕੁ ਫਰਕ ਪਿਆ ਜੀ?
ਰੇਟਾਂ ਦਾ ਤੇ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਜਿਹੜੀ ਜਿਹੜੀ ਚੀਜ਼ ਜਿਹੜੀ ਹੈਗੀ ਸੀ, ਜਿਸ ਤਰ੍ਹਾਂ ਮਤਲਬ ਤੋਰੀ ਆ, ਤੇ ਉਹ ਜਿਹੜੀ ਵੀਹ ਕੁ ਰੁਪਈਏ ਕਿਲੋ ਮਿਲਦੀ ਸੀ, ਤੇ ਅੱਜ ਉਹ ਵੱਲਾਂ ਵਾਲੀ ਤੋਰੀ ਪੰਜਾਹ ਤੋਂ ਸੱਠ ਰੁਪਈਏ ਕਿਲੋ ਵਿਕਦੀ ਆ। ਜਿਹੜੀ ਚੰਗੀ ਆ ਉਹ ਸੱਠ ਕੁ ਰੁਪਈਏ ਵਾ। ਜੇ ਭਿੰਡੀ ਆ, ਉਹ ਦਸ ਤੋਂ ਪੰਦਰਾਂ ਰੁਪਈਏ ਪਹਿਲਾਂ ਵਿਕਦੀ ਸੀ ਜਦੋਂ ਕਿਸਾਨਾਂ ਕੋਲ ਆਉਂਦੀ ਆ, ਤੇ ਬਾਅਦ ਦੇ ਵਿੱਚ ਇਹ ਚਾਲੀ ਰੁਪਈਏ ਵਿਕ ਰਹੀ ਆ। ਤੇ
ਟਮਾਟਰ ਦੀ ਗੱਲ ਕਰੀਏ, ਜਿਸ ਤਰੀਕੇ ਟਮਾਟਰ ਨੇ ਬਹੁਤ ਜ਼ੋਰ ਫੜ ਲਿਆ, ਇੱਕ ਸੌ ਵੀਹ ਰੁਪਏ ਕਿਲੋ ਹੋ ਗਿਆ।
ਟਮਾਟਰ ਜਿਹੜੇ ਆ ਨਾ, ਟਮਾਟਰ ਵੀਹ ਰੁਪਈਏ ਕਿਲੋ ਵੇਚਦੇ ਰਹੇ, ਵੀਹ ਤੋਂ ਤੀਹ ਰੁਪਈਏ ਕਿਲੋ ਵੇਚਦੇ ਵਿਕਦੇ ਰਹੇ ਆ, ਪਰ ਹੁਣ ਸੌ ਇੱਕ ਸੌ ਵੀਹ ਰੁਪਈਏ ਕਿਲੋ। ਚੰਗਾ ਜਿਹੜਾ ਟਮਾਟਰ ਇੱਕ ਸੌ ਵੀਹ ਰੁਪਈਏ, ਜਿਹੜਾ ਮਾੜਾ ਥੋੜ੍ਹਾ ਜਿਹਾ ਉਹ ਸੌ ਰੁਪਈਏ ਕਿਲੋ। ਪਿਆਜ਼ ਦੀ ਗੱਲ ਕਰੀਏ ਤੇ ਪਿਆਜ਼ ਵੀ ਬੜਾ ਮਹਿੰਗਾ, ਚਾਲੀ ਤੋਂ ਪੰਤਾਲੀ ਰੁਪਈਏ ਕਿਲੋ। ਗਰੀਬ ਬੰਦੇ ਨੂੰ, ਜਿਹੜਾ ਗਰੀਬ ਬੰਦਾ, ਜਿਹੜਾ ਦਿਹਾੜੀ ਕਰਨ ਵਾਲਾ, ਉਹਦੇ ਖਾਣ ਤੋਂ, ਜਿਹੜੀ ਸਬਜ਼ੀ ਖਾਣ ਤੋਂ ਪਰੇ ਆ, ਕਿਉਂਕਿ ਉਹ ਗਰੀਬ ਬੰਦਾ, ਜਿਹੜਾ ਦਿਹਾੜੀਦਾਰ ਬੰਦਾ, ਉਹ ਖਾ ਨਹੀਂ ਸਕਦਾ ਸਬਜ਼ੀ। ਕਿਉਂਕਿ ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਕੀਮਤਾਂ ਜਿਹੜੀਆਂ ਵੱਧਦੀਆਂ ਕੀਮਤਾਂ ਨੇ, ਜਿਸ ਤਰ੍ਹਾਂ ਟਮਾਟਰ ਆ ਤੀਹ ਰੁਪਈਏ ਤੋਂ ਸਿੱਧੇ ਹੀ ਸੌ ਇੱਕ ਸੌ ਵੀਹ ਰੁਪਈਏ ਹੋ ਜਾਣਾ, ਮਤਲਬ ਉਹ ਸਰਕਾਰਾਂ ਨੂੰ ਚਾਹੀਦਾ ਵੀ ਇੰਨੀ ਮਹਿੰਗਾਈ ਜਿਹੜੀ ਹੋ ਜਾਣੀ ਆ, ਉਹਦੇ ਨਾਲ ਜਿਹੜਾ ਆਮ ਜਿਹੜਾ ਆਮ ਬੰਦਾ ਵਾ ਉਹ ਉਹਦੇ ਵ- ਵੱਸੋਂ ਬਾਹਰ ਆ। ਜਦ ਘਰ ਲਾਈਏ ਤੇ ਦੋ ਤੋਂ ਢਾਈ ਸੌ ਰੁਪਈਏ ਕਿਲੋ ਉਹ ਕਰਿਆ, ਕੀ ਬੰਦਾ ਕਰੇਗਾ? ਬੜਾ ਮਤਲਬ ਤਿੰਨ ਚਾਰ ਸੌ ਰੁਪਈਏ ਦਿਹਾੜੀ ਲਾਉਣ ਵਾਲਾ ਬੰਦਾ ਜਿਹੜਾ, ਉਹਦੇ ਵਾਸਤੇ ਸਬਜ਼ੀ ਜਿਹੜੀ ਆ ਖਾਣੀ ਮਤਲਬ ਬੜੀ ਔਖੀ ਆ।
ਪਰ ਇਹੀ ਸਬਜ਼ੀ ਜਦੋਂ ਕਿਸਾਨਾਂ ਦੀ ਹੁੰਦੀ ਹੈ, ਟਮਾਟਰ ਦੋ ਦੋ ਰੁਪਏ ਕਿਲੋ ਵਿਕਦਾ, ਕਿਤੇ ਨਾ ਕਿਤੇ ਸੜਕਾਂ ਤੇ ਸੁੱਟਣਾ ਪੈਂਦਾ ਟਮਾਟਰ, ਪਰ ਅੱਜ ਇੰਨਾ ਮਹਿੰਗਾ ਕਿਉਂ?
ਇੱਕ ਇਹਦੀ ਸਰਕਾਰਾਂ ਦੀਆਂ ਨੀਤੀਆਂ ਨੇ ਕਾਰਪੋਰੇਟ ਘਰਾਣਿਆਂ ਨੂੰ ਰਜਾਉਣਾ, ਕਿਉਂਕਿ ਉਹ ਸਮਾਨ ਜਿਹੜਾ ਵਾ ਸਟੋਰਾਂ 'ਚ ਚਲ ਜਾਂਦਾ, ਕਿਸਾਨ ਕੋਲ ਜਾ ਕੇ ਜਦੋਂ ਸਟੋਰਾਂ 'ਚ ਚਲ ਜਾਂਦਾ, ਉਹ ਉਹਦੇ ਰੇਟ ਜਿਹੜਾ ਹੁਣ ਇਹ ਟਮਾਟਰ ਆ, ਇਹ ਕਿਸਾਨ ਕੋਲ ਵੱਧ ਤੋਂ ਵੱਧ ਦਸ ਰੁਪਈਏ ਕਿਲੋ ਗਿਆ ਹੋਵੇਗਾ, ਤੇ ਜਦੋਂ ਉਧਰੋਂ ਸਟੋਰਾਂ 'ਚੋਂ ਆਇਆ ਵਾ ਤੇ ਉਹਦੇ ਵਿੱਚੋਂ ਸੌ ਇੱਕ ਸੌ ਵੀਹ ਰੁਪਈਏ ਵੇਚਣ ਡਏ ਆ। ਤੇ ਉਹਦੇ ਵਿੱਚ ਜਿਹੜਾ ਜਿਹੜਾ ਤੇ ਦੁਕਾਨ ਕਰਨ ਵਾਲਾ ਉਹਨੂੰ ਵੀ ਵਿਚਾਰਾ ਪਰੇਸ਼ਾਨ ਆ, ਕਿਉਂਕਿ ਜੇ ਉਹਦੇ ਕੋਲ ਕਿਲੋ ਟਮਾਟਰ ਖਰਾਬ ਹੋ ਗਏ ਤੇ ਉਹਦਾ ਉਹਦਾ ਸੌ ਰੁਪਈਆ ਕਿਲੋ ਜਿਹੜਾ ਉਹਦਾ ਵਿਚਾਰੇ ਦਾ ਨੁਕਸਾਨ ਹੁੰਦਾ।
ਜੀ ਜੀ ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ। ਹਾਂਜੀ ਭਾਜੀ, ਕੀ ਆਪਣਾ ਕਿਸ ਤਰੀਕੇ ਨਾਲ ਵੇਖ ਰਹੇ ਹੋ ਦੁਕਾਨਦਾਰੀ? ਕਿਉਂਕਿ ਲਗਾਤਾਰ ਤੁਸੀਂ ਕਸਟਮਰਾਂ ਨਾਲ ਵਰਤਣਾ ਹੁੰਦਾ, ਕਸਟਮਰ ਆਉਂਦੇ ਨੇ, ਰੇਟ ਪੁੱਛਦੇ ਨੇ, ਪਰ ਜਦੋਂ ਇੱਕਦਮ ਹੀ ਰਾਤ ਰਾਤ ਚ ਰੇਟ ਵੱਧ ਜਾਂਦੇ, ਕਿੰਨਾ ਕੁ ਅਸਰ ਪੈਂਦਾ ਦੁਕਾਨਦਾਰੀ?
ਦੁਕਾਨਦਾਰੀ ਬਿਲਕੁਲ ਬੰਦ ਹੀ ਹੋ ਜਾਂਦੀ ਹੈ ਜੀ। ਹਾਂਜੀ, ਜਿਹੜੀ ਸੌ ਰੁਪਏ ਵਾਲੀ ਚੀਜ਼ ਹੈ, ਗਾਹਕ ਨੂੰ ਇੱਕ ਸੌ ਡੇਢ ਸੌ ਮੰਗਾਂਗੇ ਤੇ ਗਾਹਕ ਨੇ ਸਮਾਨ ਖੜਨਾ ਹੀ ਨਹੀਂ। ਪੁੱਛ ਕੇ ਚੱਲ ਜਾਂਦਾ ਦੂਜੀ ਗਾਂ ਤੇ, ਦੂਜੀ ਤੋਂ ਤੀਜੀ ਚੱਲ ਜਾਂਦਾ। ਗਾਹਕ ਭੱਜਿਆ ਫਿਰਦਾ ਇੱਧਰ ਉੱਧਰ, ਸਮਾਨ ਲ- ਵਿਕਦਾ ਨਹੀਂ।
ਪਰ ਕੀ ਲੱਗਦਾ ਕੀ ਕਾਰਨ ਹੈ ਰੇਟ ਵਧਣ ਦਾ ਇੰਨਾ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ ਸਟੋਰਾਂ ਦਾ, ਜਿੱਦਾਂ ਸਟੋਰਾਂ ਦੀ ਚੀਜ਼ਾਂ ਆਉਂਦਾ ਪੈਂਦੀਆਂ ਉਹਦੇ ਰੇਟ ਵੱਧ ਜਾਂਦੇ ਕਿ ਕਿਸਾਨਾਂ ਵੱਲੋਂ ਰੇਟ ਵਧਾਏ ਜਾਂਦੇ ਆ?
ਨਹੀਂ, ਸਾਰੇ ਰਲ ਮਿਲ ਕੇ ਹੁੰਦੇ ਆ ਜੀ। ਕੋਈ ਸਟੋਰ 'ਚ ਵੀ ਅ, ਅ, ਕਿਸ- ਕਿਸਾਨ ਨੂੰ ਤੇ ਘੱਟ ਹੀ ਮਿਲਦਾ, ਪਰ ਨ- ਜਿਹੜੇ ਵੱਡੇ ਸਟੋਰ ਵਾਲੇ ਉਹ ਸਟੋਰ ਕਰ ਲੈਂਦੇ ਆ।
ਕੀ ਚਾਹੀਦਾ ਸਰਕਾਰਾਂ ਨੂੰ ਕੋਈ ਇਹਦੇ ਵਾਸਤੇ ਮਾਪਦੰਡ ਬਣਾਉਣਾ ਚਾਹੀਦਾ ਜਿਹੜਾ ਕਿ ਤੁਹਾਨੂੰ ਵੀ ਆਸਾਨੀ ਹੋਵੇ ਤੇ ਕਸਟਮਰਾਂ ਨੂੰ ਵੀ ਆਸਾਨੀ ਹੋਵੇ?
ਚਾਹੀਦਾ ਜੀ ਸਮਾਨ ਜੇ ਸਸਤਾ ਹੈਗਾ ਤੇ ਦੁਕਾਨਦਾਰ ਨੂੰ ਫਾਇਦਾ, ਜਾਂ ਜ਼ਿਆਦਾ ਵਿਕੇਗਾ।
ਠੀਕ ਹੈ, ਸਾਡੇ ਨਾਲ ਹੋਰ ਵੀ ਕਸਟਮਰ ਨੇ। ਹਾਂ ਵੀਰੇ, ਸਬਜ਼ੀ ਲੈਣ ਆਏ ਹੋ, ਕਿੰਨਾ ਕੁ ਅਸਰ ਦਿਖ ਲਿਆ ਇਸ ਵੇਲੇ ਸਬਜ਼ੀ?
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਅਸੀਂ ਭਾਜੀ, ਮੈਂ ਥੋੜੇ ਦਿਨ ਹੋ ਗਏ ਆ ਮੰਡੀ ਵਿੱਚ ਗਿਆ ਸੀ ਤੇ ਉੱਥੇ ਵੀ ਬਹੁਤ ਜ਼ਿਆਦਾ ਹੀ ਰੇਟ ਆ।
ਪਰ ਆਮ ਆਮ ਪਰ ਆਮ ਬੰਦੇ ਵਾਸਤੇ ਕਿੰਨਾ ਕੁ ਔਖਾ ਹੈ?
ਬਹੁਤ ਜ਼ਿਆਦਾ ਭਾਜੀ ਘੱਟ।
ਜਿਹੜਾ ਦਿਹਾੜੀਦਾਰ ਬੰਦਾ ਉਹਦੇ ਵਾਸਤੇ ਟਮਾਟਰ ਖਰੀਦਣੇ ਕਿੰਨੇ ਕੁ ਔਖੇ?
ਨਹੀਂ ਭਾਜੀ, ਦਿਹਾੜੀ ਵਾਲਾ ਬੰਦਾ ਨਹੀਂ ਲੈ ਸਕਦਾ ਚੀਜ਼ ਮਾਰਾ, ਬਹੁਤ ਜ਼ਿਆਦਾ ਮਹਿੰਗਾ ਸਮਾਨ ਆ। ਕੋਈ ਵੀ ਜਿਹੜੀ ਚੀਜ਼ ਵੇਖ ਲਓ, ਸੱਤਰ ਰੁਪਏ ਅੱਸੀ ਰੁਪਏ ਕਿਲੋ ਸਬਜ਼ੀ ਮਿਲ ਰਹੀ ਆ। ਟਮਾਟਰ ਤਾਂ ਮਿਸਣਾ ਸੌ ਰੁਪਏ ਕਿਲੋ ਹੀ ਆ, ਉਹ ਤੇ ਹੁਣ ਅੱਗੇ ਵਾਲਾ ਹਾਲ ਹੋ ਗਿਆ ਜਿੰਨਾ ਵੀ ਆ।
ਜੇ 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 ਗਰੀਬ ਇਸੇ ਤਰ੍ਹਾਂ ਹੀ ਰੇਟ ਵੱਧਦੇ ਰਹੇ ਤੇ ਕੀ ਫਿਰ ਗਰੀਬ ਬੰਦਾ ਲੂਣ ਨਾਲ ਰੋਟੀ ਖਾਏਗਾ ਹੁਣ ਫਿਰ?
ਪਿਆਜ਼ ਵੀ ਬਹੁਤ ਜ਼ਿਆਦਾ। ਲੂਣ ਮਿਰਚ ਤਾਂ ਖਾਣੀ ਪੈਣੀ ਭਾਜੀ, ਉਹ ਤੇ ਤੁਹਾਨੂੰ ਪਤਾ ਲੱਗਣ ਹੀ ਡਿਆ, ਬਹੁਤ ਜ਼ਿਆਦਾ ਰੇਟ ਆ। ਇਸ ਕਰਕੇ ਸਾਨੂੰ ਹੁਣ ਸਰਕਾਰ ਨੂੰ ਚਾਹੀਦਾ ਵੀ ਸਾਡਾ ਵੀ ਕੋਈ ਨਾ ਕੋਈ ਮਸਲਾ ਹੱਲ ਕਰਨਾ ਚਾਹੀਦਾ, ਨਹੀਂ ਤੇ ਅਸੀਂ ਤੇ ਬਸ ਮਰੇ ਹੀ ਹਾਂ।
ਲਗਾਤਾਰ ਤੁਸੀਂ ਤਸਵੀਰਾਂ ਹੀ ਦੇਖ ਰਹੇ ਹੋ ਕਿ ਅਸੀਂ ਇਸ ਵੇਲੇ ਬਾਜ਼ਾਰ 'ਚ ਖੜੇ ਸੀ, ਜਿੱਥੇ ਸਬਜ਼ੀ ਵਾਲੀ ਦੁਕਾਨ ਤੇ ਖੜੇ ਆ, ਲੋਕਾਂ ਨਾਲ ਗੱਲ ਕੀਤੀ ਹੈ, ਦੁਕਾਨਦਾਰਾਂ ਨਾਲ ਗੱਲ ਕੀਤੀ ਹੈ, ਪਰ ਕਿਤੇ ਨਾ ਕਿਤੇ ਲੋਕ ਪਰੇਸ਼ਾਨ ਦਿਖ ਰਹੇ ਨੇ, ਦੁਕਾਨਦਾਰ ਵੀ ਪਰੇਸ਼ਾਨ ਦਿਖ ਰਹੇ ਨੇ ਕਿ ਵਾਧੇ ਰੇਟਾਂ ਨੂੰ ਲੈ ਕੇ ਲਗਾਤਾਰ ਜਿਸ ਤਰੀਕੇ ਨਾਲ ਉਹ ਰੋਜ਼ਮਰਰਾ 'ਚ ਵਰਤਣੀ ਵਰਤੀ ਜਾਣ ਵਾਲੀਆਂ ਸਬਜ਼ੀਆਂ ਹੁੰਦੀਆਂ ਨੇ, ਸਬਜ਼ੀ ਹਰ ਘਰ ਵਾਸਤੇ ਜ਼ਰੂਰੀ ਹੁੰਦੀ ਹੈ, ਪਰ ਰੇਟ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਉਸ ਤਰੀਕੇ ਨਾਲ ਲੋਕਾਂ ਨੂੰ ਖਾਸੀ ਪਰੇਸ਼ਾਨੀ ਆ ਰਹੀ ਹੈ। ਨਾਲ ਦੁਕਾਨਦਾਰ ਵੀ ਪਰੇਸ਼ਾਨ ਦਿਖ ਰਹੇ ਨੇ ਕਿ ਜੇ ਇਸੇ ਤਰੀਕੇ ਨਾਲ ਰੇਟ ਵੱਧ ਰਹੇ ਤੇ ਦੁਕਾਨਦਾਰੀਆਂ ਠੱਪ ਹੋ ਜਾਣਗੀਆਂ। ਪਰ ਆਉਣ ਵਾਲੇ ਸਮੇਂ ਦੇਖਦੇ ਹਾਂ ਕਦ ਤੱਕ ਰੇਟ ਕੰਟਰੋਲ ਹੁੰਦੇ ਨੇ ਤੇ ਲੋਕਾਂ ਨੂੰ ਰਾਹਤ ਮਿਲਦੀ ਆ। ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।